ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵੀਰ ਗੁਰਦੀਪ ਸਿੰਘ ਥਿੰਦ, ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਹਾਂ। ਸੋ ਵੀਰੋ, ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਰੋਨਾ ਦੌਰਾਨ ਜਦੋਂ ਵੀ ਕੋਈ ਘਰੋਂ ਆਪਣੇ ਡਰ ਦੇ ਮਾਰੇ ਕਰੋਨਾ ਕੋਈ ਘਰੋਂ ਬਾਹਰ ਨਹੀਂ ਸੀ ਨਿਕਲਿਆ, ਉੱਥੇ ਅਸੀਂ ਵੀ ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਘਰੋਂ ਨਿਕਲੇ, ਜਿੱਥੇ ਲੋੜਵੰਦਾਂ ਨੂੰ ਅਸੀਂ ਬੇਨਤੀ ਦਿਨ ਰਾਤ ਹਾਜ਼ਰ ਰਹੇ। ਅੱਜ ਜਿਹੜਾ ਵੀ ਮੈਂ ਕੋਈ ਕੰਮ ਕਰਾਂ, ਦਿਹਾੜੀ ਦਿਹਾੜੀ ਕਰਾਂ, ਉਹ ਜਿਹੜਾ ਮੇਰੇ ਕੋਲ ਪੈਸੇ ਜੇਬ ਵਿੱਚ ਵਧੇ, ਉਹ ਮੈਂ ਲੋੜਵੰਦਾਂ ਦੀ ਸੇਵਾ ਕਰ ਦਿੰਦਾ। ਔਰ ਮੈਂ ਅੱਜ ਤੱਕ ਕਿੰਨੇ ਵੀ ਨੌਜਵਾਨਾਂ ਵੀਰਾਂ ਨੂੰ ਦਸਤਾਰ ਦੀ ਸੇਵਾ ਕੀਤੀ ਅਤੇ ਲੋੜਵੰਦਾਂ ਬੰਦਿਆਂ ਨੂੰ ਦਸਤਾਰਾਂ ਫਰੀ ਵੀ ਦਿੱਤੀਆਂ। ਅੱਜ ਮੈਨੂੰ ਕੰਨਾਂ ਵਾਸਤੇ ਮੈਨੂੰ ਮਸ਼ੀਨ ਦੀ ਲੋੜ ਪਈ, ਜਿੱਥੇ ਮੈਨੂੰ ਮਸ਼ੀਨ ਦੇਣ ਵਾਲੇ ਨੇ 15,000 ਰੁਪਏ ਦਾ ਮੈਨੂੰ ਦਿੱਤਾ। ਅੱਜ PGI Chandigarh ਦੇ ਵਿੱਚ ਆਪਣੇ ਕੰਨਾਂ ਦੇ ਇਲਾਜ ਵਾਸਤੇ ਗਿਆ, ਜਿੱਥੇ ਡਾਕਟਰ ਨੇ ਮੈਨੂੰ 6 ਲੱਖ ਰੁਪਏ ਦਾ ਮੈਨੂੰ ਜਵਾਬ ਦਿੱਤਾ, ਪਰ ਮੇਰੇ ਕੋਲ ਕੁਛ ਨਾ ਹੋਣ ਕਰਕੇ ਮੈਂ ਕੁਛ ਕਰ ਹੀ ਨਹੀਂ ਸਕਿਆ। ਅੱਜ ਜਿੱਥੇ ਮੈਨੂੰ ਆਪਣਾ ਘਰ ਚਲਾਉਣ ਵਾਸਤੇ ਜਿੱਥੇ ਮੈਨੂੰ ਪਈ, ਮੈਨੂੰ ਅੱਜ ਸਾਰਾ ਦਿਨ ਦਿਹਾੜੀ ਵਿੱਚ ਦਿਹਾੜੀ ਕਰਨ ਲਈ ਮਜਬੂਰੀ ਹੋਇਆ ਆਪਣੇ ਕੰਨ ਦਾ ਇਲਾਜ ਕਰਵਾਉਣ ਲਈ। ਨਹੀਂ ਤਾਂ ਮੈਂ ਅੱਜ ਮੇਰੇ ਜੇ ਕੰਨ ਨਾ ਬੰਦ ਹੁੰਦੇ, ਅੱਜ ਤੱਕ ਮੈਂ ਕੀ ਦਾ ਕੀ ਕਮਾ ਲੈਂਦਾ। ਹੁਣ ਮੈਂ ਆਪਣੇ ਇਲਾਜ ਲਈ ਕਿਸੇ ਬਹੁਤ ਜਣਾਂ ਨੂੰ ਬੇਨਤੀ ਕੀਤੀ, ਪਰ ਕਿਸੇ ਦਾ ਜਵਾਬ ਨਹੀਂ ਆਇਆ। ਅਤੇ ਮੈਂ ਆਮ ਆਦਮੀ ਸਰਕਾਰ ਆਉਣ ਤੋਂ ਪਹਿਲਾਂ ਆਮ ਭੁੱਲਰ MLA Firozpur ਦੇ ਭੁੱਲਰ ਨਾਲ ਦਿਨ ਰਾਤ ਵੋਟਾਂ ਮੰਗਣ ਲਈ ਵੀ ਤੁਰਿਆ ਫਿਰਿਆ। ਅਤੇ ਹੁਣ ਸਰਕਾਰ ਬਣਨ ਤੋਂ ਬਾਅਦ ਕਿਸੇ ਨੇ ਸਾਡਾ ਸਹਾਰਾ ਨਾ ਲਈ। ਅੱਜ ਮੈਨੂੰ ਦਿਹਾੜੀ ਕਰਕੇ ਆਪਣੇ ਕੰਨ ਦਾ ਇਲਾਜ ਕਰਾਉਣ ਵਾਸਤੇ ਦਿਨ ਰਾਤ ਮੈਨੂੰ ਧੁੱਪੇ ਮਾਰ ਕੇ 500-500 ਦਾ ਰੁਪਏ ਦਾ ਨੋਟ ਕਮਾਉਣ ਵਾਸਤੇ ਜੋੜ ਰਿਹਾ। ਮੈਂ ਸੋ ਵੀਰ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਇੱਕ ਮੈਂ ਦਸਤਾਰ ਅੰਮ੍ਰਿਤਸਰੀ ਸਿੱਖ ਹਾਂ। ਅੱਜ ਤੁਸੀਂ ਆਪਣੇ ਭਰਾ ਦੀ ਬਾਂਹ ਫੜੋਗੇ ਤਾਂ ਅਸੀਂ ਤੁਹਾਡੇ ਲਈ ਜਦੋਂ ਲੋੜ ਪਈ ਤੁਹਾਡੇ ਲਈ ਦਿਨ ਰਾਤ ਹਾਜ਼ਰ ਹਾਂ। ਅੱਜ ਮੇਰੇ ਕੰਨਾਂ ਦੇ ਇਲਾਜ ਵਾਸਤੇ ਮੈਨੂੰ 6 ਲੱਖ ਰੁਪਏ ਦੀ ਲੋੜ ਹੈ, ਜਾਂ ਫਿਰ ਮੈਨੂੰ 15,000 ਦੇ ਕੰਨ ਦੀ ਮਸ਼ੀਨ ਦੀ ਜ਼ਰੂਰਤ ਕਰ ਦਿਓ, ਜੋ ਮੈਂ ਕਿਸੇ ਦੇ ਆਵਾਜ਼ ਸੁਣ ਕੇ ਵੀ ਹਾਸਾ ਹਾਸਾ ਖੇਡ ਸਕਾਂ। ਅਤੇ ਜੇ ਮੇਰੇ ਕੰਨ ਦੇ ਇਲਾਜ 6 ਲੱਖ ਵਿੱਚ ਤੁਸੀਂ ਮੇਰੀ ਮਦਦ ਕਰ ਦੋਗੇ ਅਤੇ ਮੇਰੇ ਪਰਿਵਾਰ ਵੀ ਖੁਸ਼ੀ ਹੋਵੇਗਾ ਅਤੇ ਮੈਂ ਹੋਰ ਵੀ ਲੋੜਵੰਦਾਂ ਦੀ ਸੇਵਾ ਕਰ ਸਕਾਂ। ਬੇਨਤੀ ਕਰਦਾ, ਜੋ ਮੈਂ ਦਸਤਾਰ ਦੀ ਸੇਵਾ ਕਰਦਾ, ਉਹ ਵੀ ਕਰਦਾ ਰਹਾਂਗਾ। ਅਤੇ ਜੋ ਲੋੜਵੰਦਾਂ ਦੀ ਸੇਵਾ ਕੀਤੀ, ਉਹ ਵੀ ਮੈਂ ਕਰਦਾ ਰਹਾਂਗਾ, ਜਿੰਨਾ ਚਿਰ ਮੈਨੂੰ ਗੁਰੂ ਸਾਹਿਬ ਜੀ ਦਾ ਮੇਰੇ ਸਿਰ ਤੇ ਮਿਹਰ ਹੈ। ਅੱਜ ਵੀਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਮੇਰੇ ਕੰਨ ਦਾ ਇਲਾਜ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੀ ਮਦਦ ਕਰ ਦਿਓ। ਮੈਂ ਵੀ ਤੁਹਾਡਾ ਵੀਰ ਹਾਂ, ਭੈਣਾਂ ਦਾ ਵੀਰ ਹਾਂ। ਅੱਜ ਮੈਂ ਤੁਹਾਨੂੰ ਆਪਣੇ ਭਰਾ ਦੀ ਬਾਂਹ ਫੜਨ ਵਾਸਤੇ ਬੇਨਤੀ ਕਰ ਰਿਹਾ ਹਾਂ ਆਪਣੇ ਕੰਨ ਦੇ ਇਲਾਜ ਵਾਸਤੇ। ਆਹ ਵੇਖੋ ਕਿੰਨਾ ਹਾਲ ਵਿੱਚ ਮੈਂ ਕਿੰਨੇ ਸਿੱਖੀ ਸੋਹਣੀ ਦਾ ਸਾਥ ਜਿਉਂਦਾ ਰਿਹਾ, ਪਰ ਕੰਨ ਦਾ ਇਲਾਜ ਹੋਣ ਕਰਕੇ ਮਜਬੂਰੀ ਮੈਨੂੰ ਦਿਨ ਦਿਹਾੜੇ ਵਿੱਚ ਦਿਹਾੜੀ ਕਰਨ ਲਈ ਮਜਬੂਰ ਹੋ ਗਿਆ। ਪਰ ਮੇਰੇ ਕੰਨਾਂ ਤੋਂ ਸੁਣਦਾ ਨਹੀਂ ਸੀ। ਜੋ ਕੋਈ ਵੀ ਮੈਨੂੰ ਕੋਈ ਬੁਲਾਵੇ, ਕੋਈ ਕੁਛ ਆਖੇ, ਫਿਰ ਮੈਨੂੰ ਮਿੱਸੀ ਵੀ ਘਰੋਂ ਭਜਾ ਦਿੰਦੇ ਨੇ।
ਕਹਿੰਦਾ, ਤੈਨੂੰ ਸੁਣਦਾ ਕੁਛ ਹੈ ਨਹੀਂ, ਫਿਰ ਤੇਰੇ ਕੰਮ ਦਾ ਕੀ ਫਾਇਦਾ? ਫਿਰ ਅਗਲੇ ਤੋਂ ਮੈਂ ਕੀ ਜਵਾਬ ਦੇਵਾਂ? ਮੈਂ ਵੀ ਕਿਸੇ ਮਾਂ ਦਾ ਪੁੱਤ ਹਾਂ, ਆਪਣੇ ਭੈਣ ਦਾ ਭਰਾ ਹਾਂ, ਮੈਂ ਵੀ ਆਪਣਾ ਘਰ ਦਾ ਗੁਜ਼ਾਰਾ ਚਲਾਉਣਾ। ਅੱਜ ਭਰਾਵੋ, ਮੈਨੂੰ ਬਹੁਤ ਲੋੜ ਪੈ ਗਈ ਹੈ ਤੁਹਾਡੀ, ਮੇਰੇ ਕੰਨ ਦਾ ਇਲਾਜ ਕਰਾ ਦਿਓ ਤਾਂ ਮੈਂ ਵੀ ਤੁਹਾਡਾ ਵੀਰ ਹੋ ਕੇ ਤੁਹਾਡੀ ਨਾ ਚੰਗੀ ਸੇਵਾ ਕਰਾਂ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।